ਕੀ ਗੱਲ ਹੋਈ? ਅੱਜ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਸੀ, ਉੱਥੇ ਟ੍ਰੈਫਿਕ ਜਾਮ ਹੋ ਰਿਹਾ ਸੀ ਰੇਹੜੀ ਚਾਲਕਾਂ ਨਾਲ। ਕੀ ਗੱਲ ਕੀ ਹੋਈ? ਤੁਹਾਡੀ ਵਰਦੀ ਤੇ ਵੀ ਹਮਲਾ ਕੀਤਾ, ਤੁਹਾਨੂੰ ਵੀ ਕੁੱਟਿਆ, ਕੀ ਗੱਲ ਹੋਈ?
ਗੱਲ ਤਾਂ ਅਸੀਂ ਤਾਂ ਸਮਝਾਉਂਦੇ ਸੀ ਵੀ ਬੱਸ ਮੁੜਦੀ ਨਹੀਂ ਸੀ, ਵੀ ਚਾਰ ਛਤਰੀਆਂ ਉਹਨੇ ਲਾਈਆਂ ਸੀਗੀਆਂ। ਮੈਂ ਵੀ ਦੋ ਮੂਹਰਲੀਆਂ ਚੱਕ ਲਾ ਤੇ ਮਗਰਲੀਆਂ ਚਲੋ ਰੇਹੜੀ ਲਾਈ ਰੱਖੇ, ਆਪਾਂ ਨੂੰ ਕੀ ਹਰਜ ਕੀ ਹੈ। ਉਹਨੇ ਛਤਰੀਆਂ ਪਹੁੰਚਾਉਣ ਦੀ ਬਜਾਏ ਹੈਪਰ ਹੁੰਦੇ ਕਿ ਹੋਰ ਸੱਦ ਲਏ, ਆਹ ਮੁੰਡਾ ਸੱਦ ਲਿਆ, ਮੁੜ ਕੇ ਉਹਦੀ ਘਰ ਦੀ ਸੱਦ ਲਈ, ਫਿਰ ਉਹ ਗਲ ਪੈ ਗਿਆ ਕਿ।
ਕੀ ਨੁਕਸਾਨ ਕੀ ਹੋਇਆ ਉਹਦੇ ਵਿੱਚ?
ਨੁਕਸਾਨ ਤਾਂ ਇੱਕ ਤਾਂ ਮਸ਼ੀਨ ਟੁੱਟ ਗਈ, ਇੱਕ ਮੇਰਾ ਮੋਬਾਈਲ ਟੁੱਟ ਗਿਆ, ਇੱਕ ਮੇਰੇ ਨੱਕ ਤੇ ਜਦੋਂ ਘਸੁੰਨ ਮਾਰਿਆ ਉਹਨੇ ਤੇ ਮਸ਼ੀਨ ਛੁੱਟ ਗਈ, ਰਾਵੇ ਵਰਦੀ ਲਿਬੜ ਗਈ ਉਹਨਾਂ।
ਕੀ ਅਫਸਰਾਂ ਨੂੰ ਸੂਚਨਾ ਦੇਤੀ, ਉੱਚ ਅਧਿਕਾਰੀਆਂ ਨੂੰ?
ਹਾਂ, ਦੱਸਤਾ, SHO ਸਾਹਿਬ ਨੂੰ ਦੱਸਤਾ, ਉੱਥੇ ਦੱਸਤਾ ਸਾਰਿਆਂ ਨੂੰ।
ਤੇ ਕੋਈ ਗ੍ਰਿਫਤਾਰੀ ਹੋਈ ਸਰ ਇਹਨਾਂ ਦੇ ਵਿੱਚ ਕੋਈ ਮੌਕੇ ਤੋਂ?
ਆਪਾਂ ਤਾਂ ਪਤਾ ਨਹੀਂ ਹੈ ਜੀ, ਗ੍ਰਿਫਤਾਰੀ ਪਤਾ ਨਹੀਂ ਹੋਈ ਕਿ ਨਹੀਂ ਹੋਈ। ਫੜਿਆ ਸੀ ਇੱਕ ਬੰਦਾ, ਉਹ ਮਤਲਬ ਭੱਜ ਭੁੱਜ ਗਿਆ।
ਕੀ ਨਾਂ ਹੈ ਬੀਬੀ ਤੁਹਾਡਾ?
ਸੀਤਾ।
ਸੀਤਾ ਜੀ, ਕੀ ਗੱਲ ਹੋਈ ਹੈ? ਤੁਹਾਡੀ ਪੁਲਿਸ ਨਾਲ ਹਾਥਾਪਾਈ ਕਿਸ ਗੱਲ ਤੋਂ ਲੈ ਕੇ ਹੋਈ ਹੈ?
ਇਹ ਨਾ ਰੇਹੜੀਆਂ ਲੱਗੀਆਂ ਨੇ ਸਾਡੀਆਂ।
ਅੱਛਾ ਜੀ।
ਇਹ ਆਏ, ਅਸੀਂ ਤਾਂ ਰੋਟੀ ਦੇਣ ਆਏ ਸੀ ਮਾਂ ਪੁੱਤਰ। ਅੱਛਾ। ਤੇ ਆ ਕੇ ਕਹਿੰਦਾ ਇਹਨਾਂ ਨੂੰ, ਕਹਿੰਦਾ ਰੇਹੜੀਆਂ ਪਾਸੇ ਕਰੋ ਤੇ ਯਾਰ ਛਤਰੀਆਂ ਪਾਸੇ ਕਰੋ। ਇਹ ਕਹਿੰਦੇ ਵੀ ਸਾਡੀਆਂ ਸਾਈਡ ਤੇ ਲੱਗੀਆਂ ਹੋਈਆਂ ਨੇ। ਇਹ ਅੱਗੋਂ ਕਹਿੰਦੇ ਵੀ ਉਹਨੂੰ ਕਹਿੰਦੇ ਵੀ ਸਾਨੂੰ ਜਾਂ ਤਾਂ ਪੈਸੇ ਦੇ, ਨਹੀਂ ਤਾਂ ਤੇਰੇ ਤੇ ਚਲਾਨ ਕੱਟਦੇ ਆਂ। ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਤੇ ਜੀ ਮੈਂ ਛਡਾਉਣ ਲੱਗ ਪਈ ਤੇ ਛਡਾਉਣ ਲੱਗ ਪਈ ਤੇ ਇਹਨੇ ਮੇਰੇ ਵੀ ਸੋਟੀਆਂ ਵਾਧੂ ਮਾਰੀਆਂ। ਮੇਰੀ ਬਾਂਹ ਨਹੀਂ ਕੰਮ ਕਰਦੀ ਪਈ, ਗੋਡਿਆਂ ਤੇ ਮਾਰੀਆਂ, ਮੈਥੋਂ ਤੁਰਿਆ ਨਹੀਂ ਜਾਂਦਾ ਪਿਆ।
ਪੈਸੇ ਕਿਹਨੇ ਮੰਗੇ ਤੁਹਾਡੇ ਕੋਲੋਂ?
ਇਹਨੇ ਮੰਗੇ ਨੇ ਅੱਜ, ਕੀ ਨਾਮ ਦਾ ਮੈਨੂੰ ਨਾਂ ਨਹੀਂ ਯਾਦ ਹੈਗਾ। ਕੀ ਨਾਂ ਇੱਥੇ, ਕੀ ਨਾਂ, ਸੁਮਨ ਮਾੜਾ ਨਾਂ ਦੱਸੀ, ਕੀ ਦੱਸਦੇ ਪਏ ਸੀ।
ਚਲੋ ਕੋਈ ਨਹੀਂ, ਉਹਨਾਂ ਨੇ ਪੈਸੇ ਮੰਗੇ ਸੀ ਤੁਹਾਡੇ ਕੋਲ ਛਤਰੀਆਂ?
ਹਾਂਜੀ, ਕਹਿੰਦੇ ਸੀ ਚਲਾਨ ਕੱਟਾਂਗੇ ਤੇਰੇ ਤੇ।
ਹਾਥਾਪਾਈ ਤੁਸੀਂ ਵੀ ਕੀਤੀ ਹੈ?
ਨਾ ਜੀ ਨਾ, ਅਸੀਂ ਤਾਂ ਕੁਛ ਨਹੀਂ, ਉੱਥੇ ਇੰਨੀ ਪਬਲਿਕ ਸੀ, ਤੁਸੀਂ ਪੁੱਛ ਲਓ ਜਾ ਕੇ। ਅਸੀਂ ਕੁਛ ਨਹੀਂ ਕਿਹਾ, ਅਸੀਂ ਤਾਂ ਛਡਾਉਂਦੇ ਰਹੇ ਗਏ ਮਾਂ ਪੁੱਤਰ। ਮੇਰੇ ਮੁੰਡੇ ਨੂੰ ਇੰਨਾ ਕੁੱਟਿਆ ਗਾ, ਕੁੱਟ-ਕੁੱਟ ਕੇ ਫਿਰ ਮੇਰੇ ਡੰਡੇ ਮਾਰਨ ਲੱਗ ਪਏ। ਪਬਲਿਕ ਸਾਰੀ ਕਹਿਣ ਲੱਗ ਗਈ, ਤੁਸੀਂ ਇਹਨਾਂ ਨੂੰ ਕਿਉਂ ਮਾਰੀ ਜਾਂਦੇ, ਕਿਉਂ ਤੁਸੀਂ ਗਰੀਬ ਮਾਰ ਕਰਦੇ ਹੋ? ਕਹਿੰਦੇ ਆ ਕਿ ਸਾਨੂੰ ਜਾਂ ਤਾਂ ਇਹ ਕੀ ਨਾਂ ਲੈਂਦੇ, ਅਸੀਂ ਅੰਦਰ ਕਰਾਂਗੇ, ਇਹਨਾਂ ਤੇ ਪਰਚਾ ਕੱਟਾਂਗੇ। ਹੈਂ, ਫਿਰ ਅਸੀਂ ਕੀ ਨਾਂ ਲੈਂਦੇ ਨੇ ਮਾਂ ਪੁੱਤਰਾਂ ਨੇ, ਅੱਗੋਂ ਮੈਂ ਮੁੰਡੇ ਨੂੰ ਛਡਾਉਂਦੀ ਰਹੀ ਗੀ। ਇਹਨਾਂ ਨੇ ਜਦੋਂ ਮੇਰੇ ਬੱਖੀ ਪੈ ਗਏ ਗੇ ਆ ਕੇ, ਤਿੰਨ ਜਾਣੇ ਸੀ, ਤਿੰਨੇ ਪੁਲਿਸ ਵਾਲੇ ਪਏ ਨੇ ਬੱਖੀ।